ਗੱਬੇ ਜੇ ਸੀ।
ਪਹਿਲਾਂ ਬੱਸ ਥੱਲੇ ਉਤਰ ਗਈ ਸੀ।
ਸਰ, ਪਤਾ ਨਹੀਂ, ਅਸੀਂ ਭੋਗਪੁਰ ਦਾ ਅਸੀਂ ਪੂਰਾ ਧਿਆਨ ਰੱਖਿਆ ਵੀ ਚਲੋ, ਤੇ ਉਹ ਤੋਂ ਬਾਅਦ ਅਸੀਂ ਫਿਰ ਬੇਸਰੇ ਜਿਹਾ ਹੋ ਗਿਆ ਵੀ ਚੱਲ ਗੱਡੀ ਜਾਣ ਡਈ ਹੋਈ, ਕੋਈ ਗੱਲ ਨਹੀਂ।
ਧੁੰਦ ਜੀ ਸੀ ਕਾਫੀ।
ਹਾਂਜੀ, ਧੁੰਦ ਸੀ।
ਘਰੇ ਹੋ ਗਈ ਕੋਈ ਗੱਲ ਹੋ ਗਈ? ਠੀਕ ਹੈ, ਹਾਂਜੀ। ਦਸਤਾ ਕਰੇ ਦਸਤਾ। ਹਾਂਜੀ, ਹਾਂ, ਦੱਸ ਦੋ, ਘਬਰਾਏ ਨਾ।
ਹਾਂਜੀ ਸਰ, ਜੋ ਅੱਜ ਐਕਸੀਡੈਂਟ ਹੋਇਆ ਪੁਲਿਸ ਮੁਲਾਜ਼ਮ ਦਾ, ਕੀ ਕਾਰਨ ਕੀ ਉਹਦੇ ਵਿੱਚ?
ਅ, ਪੁਲਿਸ ਮੁਲਾਜ਼ਮ ਆਪਣੀ ਡਿਊਟੀ ਤੇ ਜਾ ਰਹੇ ਸੀਗੇ, ਗੁਰਦਾਸਪੁਰ ਜਾਂ ਪਠਾਨਕੋਟ ਜਾ ਰਹੇ ਸੀ। ਅ, ਜਲੰਧਰ ਪਠਾਨਕੋਟ ਹਾਈਵੇ ਤੇ ਇੱਕ ਜਗ੍ਹਾ ਆਂਦੀ ਐਮਾ ਮਾਂਗਟ, ਉੱਥੇ ਇਹਨਾਂ ਦੀ ਗੱਡੀ ਕਿਸੇ ਅ, ਵਾਹਨ ਨਾਲ ਟਕਰਾ ਗਈ, ਜਿਸ ਕਾਰਨ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ ਤੇ ਸਾਡੇ ਕੋਲ ਪੰਦਰਾਂ ਜਿਹੜੇ ਸੀਗੇ ਪੁਲਿਸ ਮੁਲਾਜ਼ਮ ਆਏ ਆ ਤੇ ਦੋ ਡੈੱਡ ਬੋਡੀਜ਼ ਆਈਆਂ ਨੇ। ਪੰਦਰਾਂ ਦੇ ਵਿੱਚੋਂ ਨੌਂ ਜਿਹੜੇ ਸੀ ਸੀਰੀਅਸ ਸੀਗੇ, ਜਿਨ੍ਹਾਂ ਦੇ ਮੇਨਲੀ ਹੈਡ ਇੰਜਰੀ ਸੀਗੀਆਂ, ਸਿਰ ਤੇ ਸੱਟਾਂ ਸੀਗੀਆਂ ਤੇ ਰਿਬ ਫ੍ਰੈਕਚਰ ਸੀ, ਜਿਨ੍ਹਾਂ ਕਰਕੇ ਲੰਗਸ ਵਗੈਰਾ ਦੀ ਇੰਜਰੀ ਹੋ ਸਕਦੀ ਸੀ। ਕਾਫੀ ਉਹਨਾਂ ਦੇ ਰਿਬ ਫ੍ਰੈਕਚਰ ਸੀ ਤੇ ਉਹ ਰੈਫਰ ਕਰ ਦਿੱਤੇ ਗਏ। ਬਾਕੀ ਜਿਹੜੇ ਛੇ ਆ, ਉਹ ਸਾਡੇ ਕੋਲ ਜੇਰੇ ਇਲਾਜ ਆ, ਬਿਲਕੁਲ ਖਤਰੇ ਤੋਂ ਬਾਹਰ ਨੇ।
ਟੋਟਲ ਕਿੰਨੇ ਕੀਤੇ ਗਏ ਰੈਫਰ?
ਟੋਟਲ ਪੇਸ਼ੈਂਟ ਨੌਂ ਰੈਫਰ ਹੋਏ ਆ।
ਬਾਕੀਆਂ ਦੀ ਤਬੀਅਤ ਕੈਸੀ ਹੈ?
ਬਾਕੀ ਬਿਲਕੁਲ ਠੀਕ ਹੈ। ਅ, ਸਾਰੇ ਸਾਡੇ ਡਾਕਟਰ ਦੀ ਟੀਮ ਆ ਗਈ ਸੀ, ਉਹਨਾਂ ਨੇ ਸਾਰਿਆਂ ਨੇ ਚੈੱਕ ਕੀਤਾ, ਐਕਸ-ਰੇ ਵਗੈਰਾ ਹੋ ਗਏ ਨੇ ਉਹਨਾਂ ਦੇ, ਬਿਲਕੁਲ ਠੀਕ ਨੇ ਬਾਕੀ ਛੇ ਬੰਦੇ।
ਠੀਕ ਸਰ।
ਹੋਇਆ ਜੀ, ਜਿਹਦੇ 'ਚ ਸਾਡੇ ਤਿੰਨ ਮੁਲਾਜ਼ਮਾਂ ਦੀ ਜਾਨ ਗਈ ਹੈਗੀ ਐਕਸੀਡੈਂਟ ਕਰਕੇ ਤੇ ਬਾਕੀ ਸਾਡੇ ਦੋ ਤਿੰਨ ਮੁਲਾਜ਼ਮ ਕਾਫੀ ਕ੍ਰਿਟੀਕਲੀ ਇੰਜਰਡ ਹੈਗੇ, ਜਿਹੜੇ ਅੰਡਰ ਟ੍ਰੀਟਮੈਂਟ ਹੈਗੇ। ਤੇ ਉਸ ਤੋਂ ਇਲਾਵਾ ਜਿਹੜੇ ਸਾਡੇ ਲਗਭਗ ਗਿਆਰਾਂ ਬਾਰਾਂ ਮੁਲਾਜ਼ਮ ਜਿਹੜੇ ਮਾਈਨਰ ਇੰਜਰਡ ਹੈਗੇ, ਉਹ ਵੀ ਅੰਡਰ ਟ੍ਰੀਟਮੈਂਟ ਹੈਗੇ। ਤੇ ਆਹ ਅਰਲੀ ਮਾਰਨਿੰਗ ਐਕਸੀਡੈਂਟ ਹੋਇਆ ਹੈਗਾ, ਜਿਹੜੀ ਬੱਸ ਜਿਹੜੀ ਟਰੋਲੇ 'ਚ ਜਾ ਕੇ ਜਦੋਂ ਵੱਜੀ ਹੈਗੀ। ਤੇ ਬਾਕੀ ਅਸੀਂ ਰੈਸਕਿਊ ਸਾਡਾ ਪ੍ਰੋਪਰ ਕੰਪਲੀਟ ਹੋ ਗਿਆ ਹੈਗਾ, ਹੁਣ ਟ੍ਰੀਟਮੈਂਟ ਪ੍ਰੋਸੈਸ ਚੱਲ ਰਿਹਾ। ਤੇ ਆਹ ਮੁਲਾਜ਼ਮਾਂ ਨੇ ਜਾਣਾ ਸੀਗਾ, ਪੀਏਪੀ ਤੋਂ ਗੁਰਦਾਸਪੁਰ ਡਿਊਟੀ ਤੇ ਜਾਣਾ ਸੀਗਾ, ਇਨ ਬਿਟਵੀਨ ਰਸਤੇ 'ਚ ਇਨਸੀਡੈਂਟ ਹੋਇਆ।
ਹਾਂਜੀ, ਤੇ ਜਿਹੜੀਆਂ ਰੋਡ 'ਤੇ ਗੱਡੀਆਂ ਖੜ੍ਹੀਆਂ ਹੁੰਦੀਆਂ ਜਿਹਦੇ ਕਰਕੇ ਹਾਦਸਾ ਹੋਇਆ, ਕੋਈ ਆਪਣੇ ਵੱਲੋਂ ਕੁਛ ਕਰੋਗੇ ਤੇ ਸਖਤੀ ਕਰੋਗੇ?
ਹਾਂਜੀ, ਆਲਰੇਡੀ ਸਖਤੀ ਹੈਗੀ ਜੀ, ਰੋਡ ਤੇ ਗੱਡੀਆਂ ਤਾਂ ਬਿਲਕੁਲ ਵੀ ਨਹੀਂ ਅਲਾਊਡ ਹੈ। ਜਿਹੜਾ ਟਰੋਲਾ ਸੀਗਾ, ਹਾਲਾਂਕਿ ਥੋੜ੍ਹਾ ਜਿਹਾ ਰੋਡ ਤੋਂ ਸਾਈਡ ਤੇ ਖੜਾ ਸੀਗਾ, ਬਟ ਇਸ ਤਰੀਕੇ ਦੇ ਕਿਉਂਕਿ ਧੁੰਦ ਕਰਕੇ ਤੇ ਹੋਰ ਚੀਜ਼ਾਂ ਕਾਫੀ ਇਸ ਤਰੀਕੇ ਦੇ ਐਕਸੀਡੈਂਟ ਹੁੰਦੇ ਹੈਗੇ, ਤੇ ਆਲਰੇਡੀ ਸਾਡੇ ਹਾਈਵੇ ਵਹੀਕਲਸ ਹੈਗੇ ਜਿਹਨਾਂ ਨੂੰ ਉਹਨਾਂ ਨੂੰ ਬਾਕੀ ਔਰ ਸਖਤੀ ਨਾਲ ਹਦਾਇਤ ਕਰਾਂਗੇ ਕਿ ਇਸ ਤਰੀਕੇ ਦੇ ਜਿਹੜੇ ਕੋਈ ਪਾਰਕਿੰਗ ਵਗੈਰਾ ਹੈਗੀ, ਉਹਨਾਂ ਦਾ ਧਿਆਨ ਰੱਖਿਆ ਜਾਵੇ ਤਾਂ ਕਿ ਉਹਨਾਂ ਨੂੰ ਸਾਈਡ ਤੇ ਕਰਾਇਆ ਜਾ ਸਕੇ।
ਸਰ, ਰੀਜ਼ਨ ਕੀ ਹੋਇਆ ਐਕਸੀਡੈਂਟ?
ਦੇਖੋ, ਰੀਜਨ ਜਿਹੜਾ ਐਜ਼ ਆਫ now ਜਿਹਨਾਂ ਜਿਹੜਾ ਪ੍ਰੀਲਿਮਿਨਰੀ ਅਸੀਂ ਵੈਰੀਫਾਈ ਕੀਤਾ ਹੈਗਾ, ਉਹ 'ਚ ਇੱਕ ਤੋਂ ਫੋਗ ਕਰਕੇ ਜਿਹੜਾ ਹੈਗਾ ਵਿਜੀਬਿਲਿਟੀ ਲਿਮਿਟਡ ਸੀਗੀ, ਤੇ ਉਸ ਤੋਂ ਇਲਾਵਾ ਜਿਹੜਾ ਅ, ਉਹ ਕੁਛ ਮੇਬੀ ਸ਼ਾਇਦ ਕਹਿ ਰਹੇ ਕਿ ਇੱਕ ਦੋ ਮੁਲਾਜ਼ਮਾਂ ਨੇ ਦੱਸਿਆ ਕਿ ਸਾਹਮਣੇ ਤੋਂ ਕੋਈ ਕੁਝ ਘੋੜੇ ਟਾਈਪ ਦੇ ਜਿੱਦਾਂ ਕੋਈ ਜਾਨਵਰ ਸਾਹਮਣੇ ਆ ਗਏ ਸੀਗੇ। ਇੱਕ ਕਹਿ ਰਿਹਾ ਹੈਗਾ ਕੋਈ ਰੋਂਗ ਸਾਈਡ ਤੋਂ ਕੋਈ ਵਹੀਕਲ ਵੀ ਉਹਨੇ ਦੇਖਿਆ, ਤੇ ਉਹ ਫਰਦਰ ਅਸੀਂ ਇਨਵੈਸਟੀਗੇਟ ਕਰਾਂਗੇ ਡਿਟੇਲ। ਹਾਲੇ ਤੋਂ ਟ੍ਰੀਟਮੈਂਟ ਅਸੀਂ ਕਰਾ ਰਹੇ ਹੈਗੇ, ਤੇ ਡੈਫੀਨਿਟਲੀ ਐਕਸੀਡੈਂਟ ਮਤਲਬ ਉਹ ਡਰਾਈਵਰ ਨੇ ਸਾਈਡ ਤੇ ਗੱਡੀ ਕੱਟ ਕੀਤੀ ਹੈਗੀ ਤਾਂ ਕੁਛ ਨਾ ਕੁਛ ਉਹਨੂੰ ਵਿਜੀਬਲ ਹੋਇਆ ਹੋਣਾ, ਜਿਹਦੇ ਕਰਕੇ ਉਹਨੇ ਇਸ ਤਰੀਕੇ ਦਾ।
ਹਾਂਜੀ, ਤੇ ਜਾਨਵਰਾਂ ਨਾਲ ਬਹੁਤ ਹਾਦਸੇ ਹੁੰਦੇ ਜਦੋਂ ਅੱਗੇ ਆ ਜਾਂਦੇ ਤੇ ਬੜੇ ਤਗੜੇ ਤਗੜੇ ਹਾਂ ਕਈ ਹਾਦਸਾ ਜਿੱਦਾਂ ਕਿ ਅੱਜ ਮੁਕੇਰੀਆਂ ਵੀ ਹੋਇਆ, ਤੇ ਕੋਈ ਆਪਣੇ ਵੱਲੋਂ ਕੋਈ ਸਖਤੀ ਹੋਈ ਜਿੱਦਾਂ ਕੋਈ ਕੋਈ ਜਾਨਵਰ ਜਿੱਦਾਂ ਨਾ ਆਵੇ ਜਾਂ ਲੋਕਾਂ ਨੂੰ ਕੋਈ ਅਵੇਅਰ ਕਰੋਗੇ?
ਦੇਖੋ, ਉਹ ਤਾਂ ਰਹਿੰਦਾ ਹੀ ਹੈਗਾ ਅ, ਜਾਨਵਰ ਤੋਂ ਯਹੀ ਲਿਮਿਟੇਸ਼ਨ ਆਹੀ ਲਿਮਿਟੇਸ਼ਨ ਹੈਗੀ ਰੋਡ ਤੇ ਅ, ਸ਼ਾਮ ਸਵੇਰੇ ਚੱਲਣ ਦੀ ਅ, ਬੜਾ ਚੈਲੰਜ ਹੈਗਾ।
ਸਰ, ਟੋਟਲ ਇੰਜਰਡ ਇੰਜਰਡ ਕਿੰਨੇ ਹੋ ਗਏ ਸਰ?
ਇੰਜਰਡ ਸਾਡੇ ਟੋਟਲ ਜਿਹੜੇ ਹੈਗੇ ਹੁਣ ਤੱਕ ਤੇਰਾਂ ਮੁਲਾਜ਼ਮ ਇੰਜਰਡ ਹੈਗੇ, ਜਿਨ੍ਹਾਂ ਵਿੱਚੋਂ ਦੋ ਕ੍ਰਿਟੀਕਲ ਇੰਜਰਡ ਹੈਗੇ, ਤੇ ਐਜ ਆਫ now ਤਿੰਨ ਲੋਕਾਂ ਦੀ ਡੈਥ ਹੋਈ ਹੈਗੀ।
ਤਿੰਨ।
Okay, thank you very much.